ਕਿਸਾਨ ਵੀਰੋ, ਪੰਦਰਾਂ ਸੌ ਨੌਂ ਦੇ ਜਿਹੜੇ ਰੇਟਾਂ ਦੇ ਵਿੱਚ ਇੱਕਦਮ ਜਿਹੜੀ ਤੇਜ਼ੀ ਆਉਣੀ ਸ਼ੁਰੂ ਹੋ ਗਈ ਹੈ। ਕੁਝ ਕੁ ਦਿਨਾਂ ਤੱਕ ਰਿਪੋਰਟਾਂ ਅਨੁਸਾਰ ਜਿਹੜੀ ਬਾਸਮਤੀ ਪੰਦਰਾਂ ਸੌ ਨੌਂ ਆ, ਤਿੰਨ ਹਜ਼ਾਰ ਰੁਪਏ ਤੋਂ ਜਿਹੜੀ ਪਲੱਸ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਤੇ ਕਿਹੜੀ ਕਿਹੜੀ ਮੰਡੀ ਦੇ ਵਿੱਚ ਅੱਜ ਕਿੰਨਾ ਰੇਟ ਰਿਹਾ, ਕਿਹੜੀ ਮੰਡੀ ਦੇ ਵਿੱਚ ਟੋਟਲ ਕਿੰਨੇ ਗੱਟੇ, ਜਿਹਨੂੰ ਕਹਿ ਸਕਦੇ ਬੋਰੀਆਂ ਭਰੀਆਂ ਗਈਆਂ ਨੇ, ਤੇ ਵੱਖ-ਵੱਖ ਮੰਡੀਆਂ ਦੀ ਗੱਲਬਾਤ ਕਰਾਂਗੇ। ਅੱਜ ਉੱਨੀ ਅਗਸਤ ਹੋ ਗਈ ਹੈ ਜੀ। ਉੱਨੀ ਅਗਸਤ ਦੇ ਜਿਹੜੇ ਕੀ ਕੀ ਰੇਟ ਰਹੇ ਨੇ ਕਿਹੜੀ ਕਿਹੜੀ ਮੰਡੀ ਦੇ ਵਿੱਚ। ਬਾਕੀ ਕਿਸਾਨ ਦੋਸਤੋ, ਮੰਡੀਆਂ ਦੀਆਂ ਗੱਲਾਂ ਹਰ ਰੋਜ਼ ਹੋ ਜਾਣੀਆਂ। ਤੁਹਾਡੇ ਸੋਹਣੇ ਸੋਹਣੇ ਚਿਹਰੇ ਨਾਲ ਆਪਾਂ ਜਿਹੜੀਆਂ ਕੁਝ ਜ਼ਰੂਰੀ ਗੱਲਾਂ ਵੀ ਸਾਂਝੀਆਂ ਕਰਨੀਆਂ ਜ਼ਰੂਰੀ ਨੇ। ਇਸ ਵਾਰ ਜਿਹੜੇ ਕਹਿੰਦੇ ਆ ਵੀ ਮੇਰੇ ਏਰੀਏ ਦੀ ਜੇ ਗੱਲ ਕਰੀਏ ਤਾਂ ਮੌਸਮ ਨੇ ਬਹੁਤ ਸੋਹਣਾ ਸਾਥ ਦਿੱਤਾ। ਅੱਜ ਵੀ ਜਿਹੜੀ ਹਲਕੀ ਹਲਕੀ ਬੂੰਦਾਬਾਂਦੀ ਹੋਈ ਹੈ, ਮੀਂਹ ਪਿਆ ਜੀ। ਬਾਕੀ ਸ਼ੁਰੂਆਤੀ ਸੀਜ਼ਨ ਦੇ ਵਿੱਚ ਜਿਹੜੀ ਲਾਈਟ ਨੇ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਦਿੱਤੀ ਸੀ। ਪੂਰੀ ਪੂਰੀ ਜਿਹੜੀ ਅੱਠ ਕੁ ਘੰਟੇ ਜਿਹੜੀ ਲਾਈਟ ਮਸਾਂ ਹੀ ਆਉਂਦੀ ਸੀ, ਪਰ ਸੀਜ਼ਨ ਚੱਲਣ ਤੋਂ ਬਾਅਦ, ਸੀਜ਼ਨ ਭਖਣ ਤੋਂ ਬਾਅਦ ਜਿਹੜੀ ਲਾਈਟ ਬਹੁਤ ਆ ਰਹੀ ਹੈ। ਹੁਣ ਮੇਰੇ ਏਰੀਏ ਦੇ ਵਿੱਚ, ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਚੌਵੀ ਘੰਟੇ ਜਦੋਂ ਵੀ ਦੇਖੀਏ ਤਾਂ ਮੋਟਰਾਂ ਦੇ ਜੋ ਬਲਬ ਲੱਗੇ ਨੇ, ਮੋਟਰਾਂ ਦੇ ਜੋ ਕਨੈਕਸ਼ਨ ਹੈ, ਤੇ ਜਿਹੜੀ ਲਾਈਟ ਹਰ ਵਕਤ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਸਰਕਾਰ ਦਾ ਆਪਾਂ ਇਸ ਗੱਲੋਂ ਧੰਨਵਾਦ ਕਰਦੇ ਹਾਂ। ਤੇ ਤੁਸੀਂ ਵੀ ਕਿਸਾਨ ਵੀਰੋ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਜਿਹੜੀ ਲਾਈਟ ਦਾ ਪ੍ਰਬੰਧ ਕਿਵੇਂ ਆ, ਕੰਟੀਨਿਊ ਕਿੰਨੀ ਆਉਂਦੀ ਹੈ, ਕਿੰਨੇ ਘੰਟੇ ਚੱਲਦੀ ਹੈ, ਤੇ ਤੁਹਾਡੀਆਂ ਫਸਲਬਾੜੀਆਂ ਦੇ ਕੀ ਹਾਲ ਚਾਲ ਆ ਜੀ। ਸਾਰੀਆਂ ਗੱਲਾਂ ਬਾਤਾਂ ਤੁਸੀਂ ਇਕੱਲੇ ਮੇਰੇ ਤੇ ਨਾ ਛੱਡਿਆ ਕਰੋ, ਤੁਸੀਂ ਵੀ ਕਿਸਾਨ ਵੀਰਾਂ ਨਾਲ ਆਪਣੇ ਜਿਹੜੇ ਨੁਕਤੇ ਜ਼ਰੂਰ ਸਾਂਝੇ ਕਰਿਆ ਕਰੋ। ਬਹੁਤ ਜਿਹੜੇ ਕਿਸਾਨ ਵੀਰਾਂ ਦੇ ਕਾਲ ਆਉਂਦੀ ਆ, ਪਦਾਨ ਪਾਈਏ ਜਾਂ ਸਪਰੇਅ ਕਰੀਏ, ਇਸ ਬਾਰੇ ਵੀ ਤੁਸੀਂ ਜ਼ਰੂਰ ਕਿਸਾਨ ਵੀਰਾਂ ਨੂੰ ਜਿਹੜੀ ਰਾਏ ਜ਼ਰੂਰ ਦਿਆ ਕਰੋ। ਪਦਾਨ ਦਾ ਬੈਨੀਫਿਟ ਜ਼ਿਆਦਾ, ਤੁਸੀਂ ਮੇਰੇ ਤੋਂ ਸੀਨੀਅਰ ਕਿਸਾਨ ਜਿਹੜੇ ਵੀਰ ਬੈਠੇ ਹੋ, ਜਾਂ ਆਪਣਾ ਨੂੰ ਸਪਰੇਹਾਂ ਕਰਨ ਦੇ ਵਿੱਚ ਫਾਇਦਾ। ਲਓ ਜੀ ਕਿਸਾਨ ਦੋਸਤੋ, ਗੱਲਾਂ ਕਰਨ ਤੋਂ ਬਾਅਦ ਆਪਾਂ ਫਿਰ ਮੰਡੀਆਂ ਵਾਲੇ ਪਾਸੇ ਆ ਜਾਈਏ ਤੇ ਮੰਡੀਆਂ ਦਾ ਕੀ ਕੀ ਰੇਟ ਰਿਹਾ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਬਹੁਤ ਸ਼ਾਨਦਾਰ ਰੇਟ ਦੇਖਣ ਨੂੰ ਮਿਲਿਆ, ਛੱਬੀ ਸੌ ਤੇ ਪਚਵੰਜਾ ਰੁਪਏ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਥੋੜ੍ਹਾ ਜਿਹਾ ਡਾਊਨ ਹੀ ਰਿਹਾ ਜਾਂ ਢੇਰੀ ਮਾੜੀ ਕਹਿ ਸਕਦੇ ਕੋਈ, ਬਾਈ ਸੌ ਪੱਚੀ ਰੁਪਏ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਛੱਬੀ ਸੌ ਰੇਟ ਲੱਗਿਆ ਜੀ, ਛੱਬੀ ਸੌ ਰੁਪਏ ਪ੍ਰਤੀ ਕੁਇੰਟਲ ਲੱਗਿਆ। ਸੱਤ ਹਜ਼ਾਰ ਜਿਹੜੀ ਇਸ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦੀ ਬੋਰੀ ਭਰੀ ਗਈ ਹੈ। ਇੰਦਰੀ ਮੰਡੀ ਦੇ ਵਿੱਚ ਬਹੁਤ ਸ਼ਾਨਦਾਰ ਜਿਹੜਾ ਰੇਟ ਦੇਖਣ ਨੂੰ ਮਿਲਿਆ ਪੰਦਰਾਂ ਸੌ ਨੌਂ ਦਾ, ਪੱਚੀ ਸੌ ਤੇ ਨੱਬੇ ਰੁਪਏ, ਲਗਭਗ ਛੱਬੀ ਸੌ ਨੂੰ ਇਸ ਮੰਡੀ ਦੇ ਵਿੱਚ ਜਿਹੜਾ ਰੇਟ ਲੱਗ ਗਿਆ ਜੀ। ਤੇ ਬਾਕੀ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਹੈ, ਜਲਦੀ ਜਿਹੜਾ ਤਿੰਨ ਹਜ਼ਾਰ ਰੇਟ ਜਿਹੜਾ ਪਲੱਸ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਤੇ ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਪੱਚੀ ਸੌ ਤੇ ਇੱਕੀ ਰੁਪਏ ਲਿਆ। ਇਹ ਸੀ ਕਿਸਾਨ ਵੀਰੋ ਉੱਨੀ ਅਗਸਤ ਜਿਹੜੀਆਂ ਮੰਡੀਆਂ ਦੇ ਵੱਖ-ਵੱਖ ਰੇਟ। ਤੇ ਜਿਹੜੇ ਵੀਰ ਆਪਣੇ ਪੇਜ ਤੇ ਜਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, YouTube ਨੂੰ, Facebook page ਨੂੰ ਫੋਲੋ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਹੋਰਨਾਂ ਕਿਸਾਨਾਂ ਤੱਕ ਜਿਹੜੀ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਜ਼ਰੀਏ ਵੀ ਉਹਨਾਂ ਕੋਲ ਵੀ ਬਾਸਮਤੀ ਦੇ ਰੇਟਾਂ ਦੀ ਜਿਹੜੀ ਅਪਡੇਟ ਨੋਟੀਫਿਕੇਸ਼ਨ ਮਿਲ ਜਾਵੇ। ਤੇ ਲਾਸਟ ਦੇ ਵਿੱਚ ਇਹੀ ਗੱਲ ਕਹਿਣਾ ਚਾਹਾਂਗੇ, ਕਈ ਕਿਸਾਨ ਵੀਰਾਂ ਦੇ ਜਿਹੜੇ ਫੋਨ ਆਉਂਦੇ ਆ ਜੀ, ਬਾਸਮਤੀ ਦੇ ਵਿੱਚ ਜਾਂ muchhal ਦੇ ਵਿੱਚ ਆਪਣਾ ਝੰਡਾ ਪੱਤਾ ਜੀ, ਸੋ ਉਸ ਝੰਡੇ ਪੱਤੇ ਦੀ ਕਿਸਾਨ ਦੋਸਤੋ ਹੁਣ ਜਿਹੜੀ ਰੋਕਥਾਮ ਨਹੀਂ ਹੋਣ ਵਾਲੀ, ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ। ਉਹ ਸਿਰਫ ਤੁਹਾਡੀ ਜ਼ਮੀਨ ਦੇ ਵਿੱਚ ਦੋ ਪਰਸੈਂਟ ਤੋਂ ਵੱਧ ਨਹੀਂ ਆ ਸਕਦਾ। ਸੋ ਉਸ ਦੀ ਰੋਕਥਾਮ ਆਪਾਂ ਪਨੀਰੀ ਦੇ ਸਮੇਂ ਹੀ ਕਰ ਸਕਦੇ ਹਾਂ, ਪਨੀਰੀ ਦੇ ਵੇਲੇ ਹੀ ਕਰ ਸਕਦੇ ਹਾਂ। ਸੋ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਝੰਡਾ ਰੋਗ ਹਰ ਸਾਲ ਆਉਂਦਾ ਅਤੇ ਹਰ ਸਾਲ ਆਉਂਦਾ ਹੀ ਰਹੇਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ। ਧੰਨਵਾਦ ਜੀ।